ਤੇ welcome back ਮੇਰੇ YouTube channel ਤੇ। ਗਾਇਸ, ਕੀ ਹਾਲ ਚਾਲ ਹੈ? ਹੋਪ ਕਰਨ ਨੂੰ ਸਾਰੇ ਹੀ ਘੈਂਟ ਹੋਵੋਗੇ, ਹਨਾ? ਤੇ ਜਿਵੇਂ ਤੁਸੀਂ ਪਿਛਲੀ ਵੀਡੀਓ ਨੂੰ ਪਿਆਰ ਦੇ ਰਹੇ ਹੋ, ਐਦਾਂ ਹੀ ਇਸ ਵੀਡੀਓ ਨੂੰ ਪਿਆਰ ਦਿਓ ਤੇ ਬਣੇ ਰਹੋ ਮੇਰੇ ਚੈਨਲ ਨਾਲ, ਕਿਉਂਕਿ ਤੁਹਾਨੂੰ ਪਤਾ ਚੈਨਲ ਨਾਲ ਬਣੇ ਰਹਿਣ ਨਾਲ ਨਾ ਤੁਹਾਡੀ ਸਿਹਤ ਠੀਕ ਰਹੂਗੀ, ਕਿਉਂਕਿ ਹੱਸਣ ਨਾਲ ਸਿਹਤ ਠੀਕ ਰਹਿੰਦੀ ਹੈ। ਤੇ ਤੁਸੀਂ ਪਤਾ ਹੀ ਹੈ ਤੁਹਾਡਾ ਭਰਾ ਤੁਹਾਨੂੰ ਕਿੰਨੀਆਂ ਫਿਰ ਸੀਪਾਂ ਲਾ ਲਾ ਕੇ ਦਿਖਾਉਂਦਾ। ਤੇ ਅੱਜ ਅਸੀਂ ਗੱਲ ਕਰਨੀ ਹੈ ਬਾਈ, ਬੰਦੇ ਬਾਰੇ ਵੀ ਨਹੀਂ ਕਰਨੀ, ਨਾ ਜਨਾਨੀ ਬਾਰੇ ਕਰਨੀ, ਅੱਜ ਅਸੀਂ ਗੱਲ ਕਰਨੀ ਵਿੱਚ ਵਾਲੇ ਬਾਰੇ।
बाप रे, ये तो धोती खोल रहा है।
ਉਹ ਵਿੱਚ ਵਾਲੇ ਦਾ ਮਤਲਬ ਵੀਰੇ ਗਲਤ ਨਾ ਸਮਝੋ,
प्यारी समझ गई।
ਤੁਹਾਡਾ ਗੰਦਾ ਦਿਮਾਗ ਹੈ, ਤੁਸੀਂ ਗੱਲ ਉੱਧਰ ਲੈ ਜਾਂਦੇ ਹੋ।
बात तो सही है।
ਵਿੱਚ ਵਾਲੇ ਦਾ ਮਤਲਬ ਨਾ ਬੰਦਾ ਨਾ ਜਨਾਨੀ, ਬਲੈਤੀ ਕਾਰਖਾਨੇ।
क्या बात है सर।
ਮਤਲਬ ਕਿ ਟੈਂਪੂਆਂ ਬਾਰੇ ਗੱਲ ਕਰਨੀ ਹੈ, ਜਿਹੜੇ Instagram ਤੇ ਵਾਧੂ TEMPU ਤੁਰੇ ਫਿਰਦੇ,
बाप रे, ये तो धोती खोल रहा है।
ਹਰੇਕ ਹੀ ਕੋਈ ਉਧਰ ਨੂੰ ਤੁਰ ਪਿਆ ਆ।
बात तो सही है।
ਆ ਪਹਿਲੀ ਵੀਡੀਓ ਤੇ ਦਰਸ਼ਨ ਕਰੋ ਤੁਸੀਂ। ਉਹ ਸ਼੍ਰੀ ਦੇਵੀ ਦੇ ਕੱਛ ਦੇ ਬਾਲ ਨਹੀਂ, ਕੁੜੀ ਹੋਵੇ ਨੇ ਝਾਂਜਰਾਂ ਪਾਈਆਂ ਜਿਵੇਂ ਹੁਣ ਕੱਥਕ ਕਰਨ ਚੱਲਿਆ ਹੋਵੇ।
有人，
बात तो सही है।
ਨਹੀਂ, ਮੇਰੀ ਗੱਲ ਸੁਣ, ਤੇਰਾ ਰੁੱਸਿਆ ਯਾਰ ਮੰਨਣਾ ਪਰ ਨਹੀਂ ਮੰਨਣਾ, ਪਰ ਤੇਰੀ ਮਾਤਾ ਨੇ ਜ਼ਰੂਰ ਨਵਾਂ ਯਾਰ ਬਣਾ ਲੈਣਾ।
बाप रे, ये तो धोती खोल रहा है।
ਉਹਨੇ ਤੇਰੇ ਡੈਡੀ ਨੂੰ ਕਹਿਣਾ ਹੈ, ਨਹੀਂ ਆ ਗਲਤ ਸੈਂਪਲ ਕਿਉਂ ਤਿਆਰ ਕੀਤਾ? ਨਹੀਂ, ਇੰਨੇ ਚਾਵਾਂ ਨਾਲ ਉਹਨਾਂ ਨੇ ਲੋਹੜੀ ਮੰਦੀ, ਤੈਨੇ ਖਾਤੀ ਨਾ ਖਰਾਬ ਤੂੰ ਲੋਹੜੀ, ਹੱਦ ਕੀਤੀ ਹੈ। ਨਹੀਂ ਇਹਨਾਂ ਨੇ, ਨਹੀਂ ਹੋ ਕੀ ਗਿਆ ਤੁਹਾਨੂੰ? ਚੰਗੀ ਭਲੀ ਰੱਬ ਨੇ ਤੁਹਾਨੂੰ ਬੰਦਿਆਂ ਦੀ ਜੂਨ ਚ ਪਾਇਆ, ਤੁਸੀਂ ਕੁੜੀ ਹੀ ਹੋਵੇ ਹੋ, TEMPU ਬਣਨ ਨੂੰ ਫਿਰ ਰਹੇ ਹੋ।
बात तो सही है।
ਤੇਰਾ ਹੀ ਫਿਕਰ ਸੱਜਣਾ,
ਨਹੀਂ, ਜਿਹੜੇ ਹਿਸਾਬ ਨਾਲ ਛੜਿਆਂ ਦੀ ਗਿਣਤੀ ਵੱਧਦੀ ਨਾ, ਫਿਕਰ ਸਾਨੂੰ ਵੀ ਬੜਾ ਤੇਰਾ, ਉਹੀ ਨਾ ਕੋਈ ਕਾਂਡ ਕਰਾ ਲਈ।
有人，
ਹਰ ਵੇਲੇ ਰਹਿਣ ਲੱਗੇ ਆ, ਦਿਲ ਹੋ ਕੇ ਬੇਕਰਾਰ ਕਿਉਂ?
ਹਾਏ ਹਾਏ ਹਾਏ, ਉਹ ਤਾਂ ਲੱਛਣ ਦੇਖ ਲੈ ਮੇਰਾ ਸਾਲਾ ਕੀ ਕਰਦਾ। ਨਹੀਂ, ਸਰਕਾਰਾਂ ਕਹਿੰਦੀਆਂ ਨੇ ਬੇਟੀ ਪੜਾਓ ਬੇਟੀ ਬਚਾਓ, ਮੈਂ ਕਹਿੰਦਾ ਪਹਿਲਾਂ ਬੇਟੇ ਬਚਾਓ,
क्या बात है सर, क्या बात, ये बात।
ਬੇਟੇ ਕੋਈ ਹੋਰ ਹੀ ਰਾਹ ਤੇ ਤੁਰ ਪਏ ਨੇ।
बात तो सही है।
ਹੱਦ ਹੀ ਕੀ। ਨਹੀਂ, ਜੇ ਅੱਜ ਤੇਰੇ ਘਰਦਿਆਂ ਨੇ ਖੱਟਾ ਖਾਦਾ ਹੁੰਦਾ ਨਾ ਤੇ ਆਹ ਦਿਨ ਨਹੀਂ ਵੇਖਣਾ ਪੈਣਾ।
बाप रे, ये तो धोती खोल रहा है।
ਮਿੱਠਾ ਨਹੀਂ ਹੋਣਾ ਸੀ ਜੇ ਖੱਟਾ ਖਾਦਾ ਹੁੰਦਾ। ਮੇਰੀ ਗੱਲ ਸੁਣੋ, ਇਹਨਾਂ ਨੂੰ ਸਾਰਿਆਂ ਨੂੰ ਬੰਨ੍ਹ ਕੇ ਨਾ ਬੋਰੀਆਂ 'ਚ ਭਾਖੜਾ ਨਦੀ 'ਚ ਸੁੱਟੋ।
बात तो सही है।
ਨਹੀਂ, ਭਾਖੜਾ ਨਦੀ 'ਚ ਸੁੱਟਿਆ ਤੇ ਉਹ ਵੀ ਪਾਣੀ ਖਰਾਬ ਹੋਊ। ਚਲੋ ਛੱਡੋ, ਇਹਨੂੰ ਕਿਸੇ ਪਿੰਡ ਦੇ ਛੱਪੜ 'ਚ ਸੁੱਟੋ।
ਨੱਕ ਵਿੱਚ ਡਾਇਮੰਡ ਪੀਸ ਕੁੜੇ, ਕੌਣ ਕਰੂਗੀ ਤੇਰੀ ਰੀਸ ਕੁੜੇ?
ਨਹੀਂ, ਰੀਸ ਕਰਨ ਨੂੰ ਕਿਹੜਾ ਤੂੰ ਸੋਨਮ ਬਾਜਵਾ ਏ, ਰਾਸ਼ਨ ਦੇ ਦੁਸ਼ਮਣ ਆ।
有人，
ਹੱਦ ਕੀਤੀ ਪਏ ਵੀਰੋ। ਨਹੀਂ, ਤੁਸੀਂ ਸਾਰੇ ਲੋਹੜੀ ਓ ਖਰਾਬ ਕਰਨ ਆਏ ਹੋ ਘਰਦਿਆਂ ਦੀ। ਬੜੇ ਚਾਵਾਂ ਨਾਲ ਲੋਹੜੀ ਵੰਡੀ ਹੋਣੀ ਤੇਰੇ ਵੀ ਘਰਦਿਆਂ ਨੇ।
बात तो सही है। <laughs>
ਜਦੋਂ ਕਦੇ ਤੂੰ ਮੈਨੂੰ ਮਿਲਦੀ ਨਹੀਂ, ਸੀਨੇ ਵਿੱਚੋਂ ਨਿਕਲਦੀ ਚੀਸ ਕੁੜੇ। ਉਹ ਕੁੜੀ ਸੱਚ ਕਿੰਨੀ ਕਿੰਨੀ।
ਹਾਏ ਮੈਂ ਮਰ ਜਾ ਰੱਬਾ, ਇਹਨੇ ਤਾਂ ਇੱਕਦਮ ਜਜ਼ਬਾਤ ਬਦਲ ਦਿੱਤੀਆਂ ਲੱਗੀਆਂ ਪਈਆਂ। ਕੁੜੀਓ, ਇਹ ਤਾਂ ਤੁਹਾਡੇ ਨਾਲੋਂ ਵੀ ਸੋਹਣਾ ਲੱਗ ਰਿਹਾ।
बाप रे, ये तो धोती खोल रहा है।
ਨਹੀਂ, ਮੈਨੂੰ ਤਾਂ ਹੁਣ ਯਕੀਨ ਹੀ ਉੱਠ ਗਿਆ ਕੁੜੀਆਂ ਤੋਂ।
बात तो सही है।
ਕੁੜੀਓ, ਵਿੱਚੋਂ ਤੁਸੀਂ ਇਹ ਤਾਂ ਨਹੀਂ,
प्यारी समझ गई।
ਮੈਂ ਕੀ, ਮੇਰੇ ਤੋਂ ਤਾਂ ਸੱਚ ਬੋਲ ਹੋ ਜਾਂਦਾ।
बात तो सही है।
ਮੇਰੀ ਗੱਲ ਸੁਣੋ ਵੀਰੋ, ਅਸੀਂ ਨਾ ਇਹਨਾਂ ਨੂੰ ਹੀ ਫੋਲੋ ਕਰਿਆ ਕਰਾਂਗੇ, ਠੀਕ ਹੈ?
ਹਾਏ ਬਣ ਕੇ ਰਹੂੰਗੀ ਸਾਜਣਾ ਮੈਂ ਤੇਰੇ ਜਿਗਰ ਦੀ ਬੋਟੀ।
ਜੀਟੀ ਰੋਡ ਤੇ ਸੋਹਣਿਆ ਵੇ ਬਦ ਰੰਗਲੀ ਕੋਠੀ।
ਨਹੀਂ, ਜਿਹੜੇ ਹਿਸਾਬ ਨਾਲ ਤੁਹਾਡੇ ਲੱਛਣ ਨੇ ਨਾ, ਤੁਹਾਨੂੰ ਜੀਟੀ ਰੋਡ ਤੇ ਕੋਠੀ ਦੀ ਲੋੜ ਨਹੀਂ, ਤੁਹਾਨੂੰ ਜੀਬੀ ਰੋਡ ਤੇ ਨਾ ਕੋਠੇ ਦੀ ਲੋੜ।
बाप रे, ये तो धोती खोल रहा है।
ਉੱਥੇ ਤੁਹਾਡਾ ਕੰਮ ਚੱਲ। ਨਹੀਂ, ਜੇ ਮੈਂ ਇਹਦੇ ਪਿੰਡ ਦਾ ਸਰਪੰਚ ਹੁੰਦਾ ਨਾ, ਤੇ ਕਦੋਂ ਦਾ ਇਹਨੂੰ ਬੇਦਖਲ ਕਰ ਦੇਣਾ ਸੀ। ਲੱਛਣ ਦੇਖ ਲੈ ਮੇਰਾ ਸਾਲਾ ਕੀ ਕਰਦਾ, ਹੱਦ ਕੀਤੀ। ਨਹੀਂ, ਮੈਂ ਇੰਸਟਾਗ੍ਰਾਮ ਵਾਲਾ ਤੋਂ ਹੈਰਾਨ ਆ। ਨਹੀਂ, ਸਾਡੀ ਆਈਡੀ ਤੁਸੀਂ ਆਹ ਵਿਖਾਣ ਨੂੰ ਕੀਤੀ ਹੈ?
बात तो सही है।
ਸਾਡੀ ਆਈਡੀ ਆਹ ਵਿਖਾਣ ਨੂੰ ਬਣਾਈ ਹੈ ਤੁਸੀਂ?
बात तो सही है।
ਜਾਂ ਇਹਨਾਂ ਦੀ ਆਈਡੀਆਂ ਬੰਦ ਕਰੋ ਜਾਂ ਸਾਡੀਆਂ ਬੰਦ ਕਰੋ।
क्या बात है सर।
ਹੱਦ ਕੀਤੀ ਵੀ ਹੈ ਯਾਰੋ ਤੁਸੀਂ। ਜਦੋਂ ਇੰਸਟਾਗ੍ਰਾਮ ਖੋਲੋ, ਪਹਿਲੇ ਨੰਬਰ ਤੇ ਕੋਈ ਆ ਜਾਂਦਾ, ਕਦੀ ਕੋਈ ਆ ਜਾਂਦਾ।
बात तो सही है।
ਹੱਦ ਕੀਤੀ ਵੀ ਇਹਨਾਂ ਨੇ ਯਾਰ, ਜੂਨ ਹੀ ਖਰਾਬ ਕਰਕੇ ਰੱਖਤੀ ਹੈ।
ਵੇ ਤੂੰ ਜਿੱਧਰ ਨੂੰ ਜਾਵੇਂ, ਅੱਖ ਦਿਸ ਜੇ ਨਾ ਲਾਲ, ਤਾਈਓ ਐਨਕ ਨਾ ਲਾਵੇਂ।
ਨਹੀਂ, ਮੇਰੇ ਮਨ 'ਚ ਨਾ ਬੜਾ ਸਵਾਲ ਹੈ ਕਿ ਤੂੰ ਬਾਥਰੂਮ ਬਹਿ ਕੇ ਕਰਨਾ ਕਿ ਖੜਾ ਹੋ ਕੇ? ਨਹੀਂ, ਨਾ ਤੂੰ ਕੁੜੀ ਏ, ਨਾ ਤੂੰ ਮੁੰਡਾ ਹੈ।
बात तो सही है।
ਤੂੰ ਤੇ ਪਤਾ ਨਹੀਂ ਕੀ ਹੈ, ਮੈਨੂੰ ਲੱਗਦਾ ਤੂੰ ਲਿਟ ਕੇ ਕਰਦਾ ਹੋਣਾ। ਭੈਣ ਦੀ ਜੀ ਕਿ ਜੁੱਤੀ
मार साले का खोपड़ी तोड़, खोपड़ी तोड़ साले।
ਤੁਹਾਡੇ ਨਾ ਚਿੱਤੜ ਲਾਲ ਕਰਦੇ ਮਾਰ ਮਾਰ ਕੇ, ਜਦ ਤੱਕ ਉਹ ਤੋਂ ਚਿੱਤੜ ਆਪ ਨੀ ਨਾ ਬੋਲਦੇ ਕਿ ਬਸ ਬਚਾਓ ਬਚਾਓ ਮੈਨੂੰ ਛੱਡ, ਤਦ ਤੱਕ ਤੁਹਾਡੇ ਚਿੱਤੜ ਲਾਲ ਕਰੀ ਜਾਵੇ।
बात तो सही है।
ਕੁੜੀ ਹੋਇਓ। ਨਹੀਂ, ਇੰਨੇ ਜੂਨਾਂ ਬਾਅਦ, ਪਤਾ ਨੀ ਕਿੰਨੀਆਂ ਚੁਰਾਸੀ ਲੱਖ ਜੂਨਾਂ ਤੋਂ ਬਾਅਦ ਇਹ ਇਨਸਾਨ ਦੀ ਜੂਨ ਮਿਲਦੀ ਏ। ਤੁਹਾਡੇ ਨਾਲ ਤਾਂ ਚੱਕੇ ਕੁੱਤੇ ਬਿੱਲੇ ਚੰਗੇ ਨੇ।
कौन है ये लोग? कहां से आते हैं ये?
ਪ੍ਰੋਪਰ ਤੇ ਹੈ ਨੇ ਨਾ ਜੋ ਵੀ ਨੇ। ਕਦੀ ਵੇਖਿਆ ਕੁੱਤਾ ਐ ਕਰਦਾ? ਹੱਦ ਹੀ ਕੀਤੀ ਪਈ ਏ। ਉੱਪਰੋਂ ਲੱਛਣ ਦੇਖ ਲੈ, ਐ ਕਰਦਾ ਜਿਵੇਂ ਐਸ਼ਵਰੀਆ ਰਾਏ ਹੋਵੇ।
बात तो सही है।
ਲੁੱਲੀ ਬਦਮਾਸ਼।
ਮਰ ਜਾਣਿਆ ਨਜ਼ਰ ਕੈਸੀ ਲਾਈ ਵੇ, ਕੰਧ ਤੱਕੇ ਤੋਂ ਟੁੱਟਿਆ ਕੱਚ ਦੀ ਨੂੰ ਦੇ ਗਈ ਦਿਖਾਈ ਵੇ।
ਮਰ ਜਾਣਿਆ ਕਸਰ ਤੇਰੇ ਚ ਕਾਦੀ ਆਈ ਵੇ, ਟੈਂਪੂ ਬਣਨ ਨੂੰ ਫਿਰਦਾ। ਨਹੀਂ, ਜੇ ਮੈਂ ਉੱਥੇ ਹੁੰਦਾ ਨਾ, ਆਈ ਪੌੜੀਆਂ ਦਾ ਤੈਨੂੰ ਥੱਲੇ ਸੁੱਟਣਾ।
बात तो सही है।
ਨਹੀਂ, ਮੈਨੂੰ ਬੜਾ ਦੁੱਖ ਲੱਗਦਾ ਵੀਰੋ ਜਦੋਂ ਕਿਸੇ ਮਾਂ ਦਾ ਪੁੱਤ ਇਹੋ ਜਿਹਾ ਹੋ।
क्या बात है सर, क्या बात, ये बात है।
ਧਾਰੀ ਨਾਗ।
बाप रे, ये तो धोती खोल रहा है।
ਸਪੇਰਿਓ, ਮੈਂ ਤੇ ਇਹਨਾਂ ਦੇ ਪੜੋਸੀਆਂ ਨੂੰ ਬੇਨਤੀ ਕਰਨਾ, ਜਿਹੜਾ ਇਹਨਾਂ ਦੇ ਆਲੇ ਦੁਆਲੇ ਰਹਿੰਦਾ ਵੀਰੋ, ਇਹਨਾਂ ਤੋਂ ਬਚ ਕੇ ਰਹੋ, ਕਿਉਂਕਿ ਸੱਪ ਦਾ ਡੰਗਿਆ ਲੋਟ ਆ ਜਾਊਗਾ, ਨਿਓਲੇ ਦਾ ਡੰਗਿਆ ਲੋਟ ਆ ਜਾਊਗਾ, ਇਹਨਾਂ ਦਾ ਡੰਗਿਆ ਲੋਟ ਨਹੀਂ ਆਣਾ।
बात तो सही है।
ਇਹਨਾਂ ਦੇ ਤੇ ਡੀਐਨਏ ਟੈਸਟ 'ਚ ਨਹੀਂ ਕੁਛ ਆਂਦਾ, ਆਏਗਾ ਕਿਵੇਂ? ਤਲਵਾਰਾਂ ਨਾਲ ਤਲਵਾਰਾਂ ਹੀ ਤੇ ਭਿੜਦੀਆਂ ਨੇ। ਭੈਣ ਦੀ ਚਿੱਕੀ, ਲੱਛਣ ਦੇਖ ਲੈ ਮੇਰੇ ਸਾਲੇ ਦੇ। ਨਹੀਂ, ਇਹਨੂੰ ਲੈ ਜਾਣ ਕਾਲੇ ਕੱਛੇ ਵਾਲੇ। ਨਹੀਂ ਵੀਰੋ, ਜੇ ਉਹ ਦਿਨ ਇਹਦੇ ਡੈਡੀ ਚੰਗੀ ਸਲਾਹ ਲੈ ਲੈਂਦਾ ਨਾ ਡਾਕਟਰ ਕੋਲੋਂ, ਸਾਨੂੰ ਇਹ ਦਿਨ ਨਹੀਂ ਦੇਖਣੇ ਪੈਣੇ ਸਨ।
बात तो सही है।
ਨਹੀਂ, ਕਹਿੰਦਾ ਮੇਰਾ ਪਿਆਰ ਕਰਨ ਨੂੰ ਦਿਲ ਕਰਦਾ। ਪਿਆਰ ਕਰਨਾ ਤੂੰ? ਸਾਡੀ ਗਲੀ 'ਚ ਨਾ ਕੁੱਤਾ ਆ, ਖਾਰਸ ਪਈ ਹੋਈ ਆ, ਉਹਨਾਂ ਨਾਲ ਪਿਆਰ ਕਰ ਲੈ, ਨਾਲੇ ਚੱਟ ਕੇ ਉਹਦੇ ਗਲੇ ਤੋਂ ਖਾਰਸ ਮਿਟਾ ਦੀ।
ਹੈ ਵੀ TEMPU ਆ ਜਿਹਾ, ਤੈਨੂੰ ਕੀ ਕਵਾਂ। ਮੈਂ ਤੇ ਡਾਕਟਰ ਵੀਰਾਂ ਨੂੰ ਬੇਨਤੀ ਕਰਦਾ ਹੱਥ ਜੋੜ ਕੇ, ਦੋਨੋਂ ਹੱਥ ਜੋੜ ਕੇ, ਜੇ ਤੁਸੀਂ ਪਹਿਲਾਂ ਅਲਟਰਾਸਾਊਂਡ ਕਰਦੇ ਹੋ ਨਾ ਵੀਰੋ, ਸਾਨੂੰ ਦੱਸ ਦਿਆ ਕਰੋ ਅੰਦਰ ਹਾਨੀਕਾਰਕ ਚੀਜ਼ ਹੈ।
ਨੱਚਾਂ ਓ ਜਿਵੇਂ ਤੂੰ ਨੱਚਾਂ ਵੇ ਮੈਨੂੰ ਸੱਜਣਾ ਵੇ, ਨੱਚਾਂ ਓ ਜਿਵੇਂ ਤੂੰ ਨੱਚਾਂ ਵੇ ਮੈਨੂੰ ਸੱਜਣਾ ਵੇ, ਇਸ਼ਕ ਤੇਰੇ ਦੀ ਚੜੀ ਲੋਰ ਵੇ ਮਾਇਆ।
ਬਾਦਲ ਸਾਹਿਬ, ਤੁਸੀਂ ਬੋਲੋ ਕੁਝ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਸ਼੍ਰੀ ਰਾਮ, ਸਲਾਮ ਵਾਲੇਕਮ, ਹਾਲੇਲੂਇਆ।
ਮੈਂ ਸਰਕਾਰ ਨੂੰ ਬੇਨਤੀ ਕਰਨਾ ਆ, ਪਹਿਲਾਂ ਇਹਨਾਂ ਦੀ ਕਣਕ ਬੰਦ ਕਰੋ। ਜੇ ਨਹੀਂ ਬੰਦ ਕਰਨੀ ਨਾ, ਉਹਨਾਂ 'ਚ ਫਿਰ ਦੋ ਸਲਫਾਸ ਦੀ ਗੋਲੀਆਂ ਪਾਇਆ ਕਰੋ।
बात तो सही है।
ਇੱਕ ਬੰਦਾ ਖਾ ਕੇ ਇਹਨੂੰ ਮਰ ਤੇ ਹੀ ਜਾਊਗਾ ਨਾ। ਨਹੀਂ, ਇਹਨਾਂ ਦੇ ਪਤਾ ਕੀ ਕਰੇ, ਪਟੇ ਵਾਲੀ ਮਸ਼ੀਨ ਫੇਰੇ ਇਹਨਾਂ ਦੇ ਉੱਤੇ। ਮੈਂ ਕਹਿੰਦਾ ਲਾਲ ਕਰ ਦੇ ਇਹਨਾਂ ਦੇ ਚਿੱਤੜ। ਨਹੀਂ, ਸਾਡੇ ਤੇ ਸ਼ਹੀਦ ਵੀ ਵਿਚਾਰੇ ਉੱਪਰ ਬੈਠੇ ਸੋਚਦੇ ਹੋਣੇ ਨੇ ਅਸੀਂ ਇਹਨਾਂ ਕਰਕੇ ਸ਼ਹੀਦੀ ਦਿੱਤੀ ਏ, ਇਹਨਾਂ ਕਰਕੇ। ਹੱਦ ਕੀਤੀ ਵੀ ਹੈ ਵੀਰੋ।
कौन है ये लोग? कहां से आते हैं ये?
ਜੇ ਅੱਜ ਅਰਜਨ ਵੈਲੀ ਜਿਉਂਦਾ ਹੁੰਦਾ ਨਾ, ਉਹਨੇ ਦੋਨੋਂ ਪੈਰ ਜੋੜ ਕੇ ਨਾ ਇਹਦੇ ਚਿੱਤੜਾਂ ਦੇ ਵਿੱਚੋਂ ਵਿੱਚ ਕੁਹਾੜੀ ਮਾਰ।
ਕੁਕੜੀ ਉਹ ਲੈਣੀ ਜਿਹੜੀ ਕੁੜ ਕੁੜ ਕਰਦੀ ਏ, ਸੋਹਰੇ ਨਹੀਂ ਜਾਣਾ ਸੱਸ ਕੁੜ ਕੁੜ ਕਰਦੀ ਏ।
ਕੁਕੜੀ ਛੱਡ, ਤੂੰ ਫਾਂਸੀ ਲੈ ਲੈ। ਉਈਓ ਕੁੜੀ ਆਵਿਆ, ਤੂੰ ਆਪਣੀ ਵੀ ਜੂਨ ਖਰਾਬ ਕੀਤੀ ਹੈ ਤੇ ਘਰਦਿਆਂ ਦੀ ਵੀ ਲਾਈਫ ਖਰਾਬ ਕੀਤੀ ਵੀ।
बात तो सही है।
ਨਹੀਂ, ਤੇਰੇ ਘਰਦੇ ਨਹੀਂ ਤੈਨੂੰ ਕੁਝ ਕਹਿੰਦੇ ਹੈਂ? ਘਰ ਦੇ ਵਿਚਾਰੇ ਨੂੰ ਇਕੱਲਾ ਛੱਡ ਕੇ ਗਏ ਨੇ, ਘਰੇ ਰੈਸਟ ਕਰੂਗਾ, ਪਰ ਇਹ ਤਾਂ ਕੁਕੜੀਆਂ ਕੁੜਕੁੜ ਕੁੜ ਕਰਾ ਰਿਹਾ। ਹੱਦ ਕੀ। ਨਹੀਂ, ਉਹ ਤੋਂ ਝਾੜੂ ਦੇਖ ਲੈ ਮੇਰੇ ਸਾਲੇ ਨੇ ਕਿੱਥੇ ਫਸਾਇਆ। ਨਹੀਂ, ਜੇ ਗਲਤੀ ਨਾਲ ਵੀ ਭੁੱਲ ਭੁਲੇਖੇ ਵੀ ਕੋਈ ਗਲਤ ਅੰਗ 'ਚ ਵੜ ਗਿਆ ਨਾ ਝਾੜੂ, ਮੇਰੇ ਵੀਰ ਨਾ ਬੈਠਣ ਜੋਗਾ ਰਹੇਗਾ ਨਾ ਸੌਣ ਜੋਗਾ ਰਹੇਗਾ। ਉਹ ਇਹਦਾ ਤੇ ਆਪਰੇਸ਼ਨ ਵੀ ਅੱਠ ਲੱਖ ਦਾ ਹੀ। ਜੇ ਕੋਈ ਨਾਲੀ ਖੁੱਲ ਗਈ ਨਾ, ਟੱਟੀ ਵੀ ਸੌ ਦੀ ਸਪੀਡ ਤੇ ਆਇਆ ਕਰਨੀ ਆ ਬਿਨ ਬ੍ਰੇਕਾਂ। ਤੇ ਬਈ ਜਿਨ੍ਹਾਂ ਨੇ ਇੱਥੇ ਤੱਕ ਵੀਡੀਓ ਵੇਖ ਲਈ ਹੈ ਨਾ, ਲਵ you ਹੈ, ਤੇ ਕਮੈਂਟ ਜ਼ਰੂਰ ਕਰ ਦਿਓ ਵੀਡੀਓ ਨੂੰ ਤੇ ਸ਼ੇਅਰ ਜ਼ਰੂਰ ਕਰਿਓ। ਜੇ ਵੀਡੀਓ ਵਧੀਆ ਲੱਗੀ ਨਾ, ਕਮੈਂਟ ਜ਼ਰੂਰ ਕਰਿਓ, ਕਿਉਂਕਿ ਤੁਹਾਨੂੰ ਪਤਾ ਗਰਮੀ ਦਾ ਟਾਈਮ ਹੈ, ਪਸੀਨਾ ਬਹੁਤ ਆਉਂਦਾ ਹੈ ਯਾਰੋ। ਤੇ bye bye, take care, love you. ਬਣੇ ਰਹੋ ਚੈਨਲ ਨਾਲ, ਚੈਨਲ ਨੂੰ ਕਰ ਲਓ ਸਬਸਕ੍ਰਾਈਬ ਜਿਹਨੇ ਨਹੀਂ ਕੀਤਾ, ਤੇ ਬਾਏ ਬਾਏ।